ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਸੋ Babbu Maan ਹੋਰਾਂ ਦੀ ਫਿਲਮ ਆ ਰਹੀ ਹੈ Shaunki Sardar. ਇਸ ਫਿਲਮ ਨੂੰ ਲੈ ਕੇ ਫੈਨਸ ਤਾਂ ਕਾਫੀ ਐਕਸਾਈਟਿਡ ਆ। ਸੋ ਅੱਜ ਸਾਡੇ ਨਾਲ ਕੁਝ ਦਰਸ਼ਕ ਮੌਜੂਦ ਆ, Babbu Maan ਦੇ ਫੈਨ ਕਹਿ ਸਕਦੇ ਆ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਪੁੱਛਾਂਗੇ ਵੀ ਉਹਨਾਂ ਨੂੰ Babbu Maan ਦੀ ਫ਼ਿਲਮ Shaunki Sardar ਦਾ ਟ੍ਰੇਲਰ, ਟੀਜ਼ਰ ਕਿਵੇਂ ਦਾ ਲੱਗਾ ਹੈ। ਸੋ ਟ੍ਰੇਲਰ ਤੁਸੀਂ ਵੇਖਿਆ Babbu Maan ਦੀ ਫ਼ਿਲਮ Shaunki Sardar ਦਾ, ਸੋ ਕਿਵੇਂ ਦਾ ਲੱਗਾ?
ਬਹੁਤ ਵਧੀਆ ਲੱਗਿਆ ਜੀ ਮੈਮ। Babbu Maan ਤਾਂ ਇੱਕ ਬਹੁਤ ਵਧੀਆ Song ਕਰਦਾ ਵੀ ਹੈ, ਨਾਲੇ ਫਿਲਮਾਂ 'ਚ ਵੀ ਆ ਰਿਹਾ, ਬਹੁਤ ਸੋਹਣਾ ਲੱਗਦਾ।
ਹੂੰ
ਬਾਕੀ ਦੇਖਦੇ ਕਿੱਦਾਂ ਦੀ ਮੂਵੀ ਹੈ।
ਹੂੰ ਸੋ ਕਿਹੜਾ ਗਾਣਾ ਉਹਨਾਂ ਦਾ ਵਧੀਆ ਲੱਗਦਾ ਤੁਹਾਨੂੰ ਵੈਸੇ?
ਮਿੱਤਰਾਂ ਦੀ ਛੱਤਰੀ 'ਤੇ।
ਅੱਛਾ, ਤੁਹਾਨੂੰ ਪਤਾ ਹੈ ਇਸ ਦੇ ਵਿੱਚ ਵੀ ਡਾਇਲੋਗ ਹੈਗਾ, ਮਿੱਤਰਾਂ ਦੀ ਛਤਰੀ ਤੋਂ ਅ, ਉੱਡ ਗਈ ਵਾਲਾ ਗਾਣਾ ਸੁਣ, ਕਿਵੇਂ ਦਾ ਲੱਗਾ?
ਹਾਂਜੀ ਹਾਂਜੀ, ਬਿਲਕੁਲ ਹੈਗਾ। ਬਹੁਤ ਵਧੀਆ ਲੱਗਿਆ ਮੈਮ।
ਅੱਛਾ, ਬਾਕੀ ਵੀ ਕਲਾਕਾਰ ਹੈ ਜਿਵੇਂ ਗੁਰੂ ਰੰਧਾਵਾ, ਗੁੱਗੂ ਗਿੱਲ।
ਹਾਂਜੀ, ਗੁਰੂ ਰੰਧਾਵਾ ਔਰ ਗੁੱਗੂ ਗਿੱਲ ਔਰ ਮੈਡਮ ਆਪਣੀ ਨਿਮਰਤ ਜੀ, ਬਹੁਤ ਸੋਹਣੇ।
ਹਾਂ, ਨਿਮਰਤ। ਅੱਛਾ, ਸੋ ਐਕਸਾਈਟਿਡ ਹੋ ਫਿਲਮ ਨੂੰ ਦੇਖਣ ਦੇ ਲਈ?
ਮੈਮ, ਬਿਲਕੁਲ, ਬਹੁਤ ਐਕਸਾਈਟਿਡ ਹੈ।
ਕਿਆ ਬਾਤ। ਠੀਕ ਹੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ।
ਸੋ ਪੰਜਾਬੀ ਫਿਲਮਾਂ ਵੇਖਦੇ ਹੋ?
ਹਾਂਜੀ।
ਓਕੇ, ਸੋ Babbu Maan ਦੀਆਂ ਫਿਲਮਾਂ ਵੇਖੀਆਂ?
ਹਾਂਜੀ।
ਅਹ ਕਿਹੜੀ ਫਿਲਮ ਵਧੀਆ ਲੱਗਦੀ ਉਹਨਾਂ ਦੀ?
ਫਿਲਮਾਂ ਇਹਨਾਂ ਦੇ ਮੋਸਟਲੀ ਵਧੀਆ ਹੁੰਦੀਆਂ ਜੀ, ਹੈ ਨਾ ਜੀ।
ਓਕੇ, ਕਿਰਦਾਰ ਕਿਵੇਂ ਦੇ ਲੱਗਦੇ ਇਹਨਾਂ ਦੇ ਫਿਲਮਾਂ ਦੇ?
ਕਿਰਦਾਰ ਇਹਨਾਂ ਦੇ ਮੋਸਟਲੀ ਅਣਖ ਵਾਲੇ, ਸੱਚੇ ਸੁੱਚੇ ਕਿਰਦਾਰ ਹੁੰਦੇ ਜੀ, ਠੀਕ ਹਾਂਜੀ।
ਹੂੰ ਹੂੰ ਸੋ ਉਹਨਾਂ ਦੀ ਫਿਲਮ ਬਹੁਤ ਜਲਦ Shaunki Sardar ਵੀ ਰਿਲੀਜ਼ ਹੋਣ ਵਾਲੀ ਹੈ, ਟ੍ਰੇਲਰ, ਟੀਜ਼ਰ ਰਿਲੀਜ਼ ਹੋ ਚੁੱਕਿਆ, ਸੋ ਕਿਵੇਂ ਦੇ ਲੱਗੇ ਉਹ?
ਜੀ। ਜੀ। ਟ੍ਰੇਲਰ ਵਧੀਆ ਜੀ, ਟੀਜ਼ਰ ਸਾਰਾ ਵਧੀਆ ਸੀ ਉਹਨਾਂ ਦਾ।
ਵਧੀਆ ਸੀ?
ਹਾਂਜੀ ਹਾਂਜੀ।
ਕਿਹੜੀ ਚੀਜ਼ ਸਭ ਤੋਂ ਵਧੀਆ ਲੱਗੀ?
ਫਿਲਮ 'ਚ Babbu Maan ਦੀ ਟ੍ਰੇਲਰ 'ਚ ਟ੍ਰੇਲਰ 'ਚ ਹੈ ਕਿ ਵਧੀਆ ਫਿਲਮ ਹੈ ਜੀ।
ਹਾਂ, ਟ੍ਰੇਲਰ ਦੇ ਵਿੱਚ, ਹਾਂਜੀ।
ਹੁਣ ਕਾਫੀ ਚੀਜ਼ਾਂ ਉਹਦੇ 'ਚ ਵਧੀਆ, ਜਿਵੇਂ ਕਿ ਉਹਨਾਂ ਦਾ ਐਕਸ਼ਨ, ਠੀਕ ਹੈ ਜੀ, ਅਤੇ ਹਰ ਵਾਰ ਦੀ ਤਰ੍ਹਾਂ ਦੇ ਸੱਚੇ ਸੁੱਚੇ ਕਿਰਦਾਰ ਹੁੰਦੇ ਆ, ਅਣਖੀ ਕਿਰਦਾਰ ਹੁੰਦੇ ਆ, ਗੱਲ ਵਿੱਚ ਵਜ਼ਨ ਹੁੰਦਾ ਜੀ।
ਹੂੰ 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 ਓਕੇ, ਸੋ ਗੁੱਗੂ ਗਿੱਲ ਸਾਹਿਬ ਵੀ ਉਹਨਾਂ ਦੇ ਨਾਲ ਸਕਰੀਨ ਸ਼ੇਅਰ ਕਰ ਰਿਹਾ, ਫਿਰ ਫਸਟ ਟਾਈਮ ਜੋੜੀ ਆ ਰਹੀ ਹੈ ਇਹਨਾਂ ਦੀ ਵੀ ਆਪਾਂ ਕਹਿ ਸਕਦੇ, ਸੋ ਕਿਵੇਂ ਦੀ ਲੱਗੀ?
ਇਹ ਚੀਜ਼ਾਂ ਵਧੀਆ ਲੱਗੀਆਂ। ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਜੋੜੀ ਬਹੁਤ ਵਧੀਆ ਜੀ।
ਅੱਛਾ।
ਹਾਂਜੀ, ਦੋਨੋਂ ਲੰਬੇ ਲਾਂਝੇ, ਟੌਰ ਹੈ ਦੋਨਾਂ ਦੀ, ਬਾਕੀ ਸਰਦਾਰੀ ਉੱਪਰ ਗੱਲ ਹੈ, ਹੈ ਨਾ ਜੀ।
ਹੂੰ ਹੂੰ ਸੋ ਅੱਛਾ, ਗੁੱਗੂ ਗਿੱਲ ਸਾਹਿਬ ਦੀਆਂ ਫਿਲਮਾਂ ਵੇਖੀਆਂ ਹੋਣਗੀਆਂ, ਉਹ ਤਾਂ ਉਹਨਾਂ ਦੇ ਡਾਇਲੋਗ ਡਿਲੀਵਰੀ ਕਰਕੇ, ਉਹਨਾਂ ਦੀ ਤੱਕਣੀ ਕਰਕੇ, ਤੋਰ ਕਰਕੇ ਬੜੇ ਫੇਮਸ ਹੈਗੇ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹੂੰ ਹੂੰ ਹੂੰ। ਉਹ ਤਾਂ ਦੇਖੋ ਤੁਸੀਂ ਆਪਣੇ ਮੂੰਹ ਹੀ ਕਹਿ ਤਾ ਜੀ, ਸਾਰੀ ਦੁਨੀਆ ਜਾਣਦੀ ਉਹਨਾਂ ਬਾਰੇ, ਠੀਕ ਹੈ ਜੀ।
ਜੀ।
ਉਹ ਤਾਂ ਵਧੀਆ ਘੈਂਟ ਹੈਗੇ ਨੇ ਜੀ।
ਓਕੇ, ਸੋ ਗੁਰੂ ਰੰਧਾਵਾ ਵੀ ਹੈ ਫਿਲਮ 'ਚ।
ਹਾਂਜੀ ਹਾਂਜੀ, ਨਵਾਂ ਕਿਰਦਾਰ ਵੀ ਹੈਗਾ ਜੀ, ਠੀਕ ਹੈ, ਵਧੀਆ।
ਹੂੰ ਠੀਕ ਹੈ, ਵਧੀਆ।
ਹਾਂਜੀ
ਓਕੇ, ਸੋ ਫਿਲਮ ਸੋਲਾਂ ਮਈ ਨੂੰ ਰਿਲੀਜ਼ ਹੋਵੇਗੀ, ਦੇਖਣ ਜਾਓਗੇ?
ਹਾਂਜੀ, ਬਿਲਕੁਲ ਜੀ, ਦੇਖਣ ਆਵਾਂਗੇ।
ਕੀ ਬਾਤ ਹੈ, thank you so much, thank you so much.
ਹਾਂਜੀ ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ।
ਮੇਰਾ ਨਾਮ ਮੋਨੂ ਸਿੰਘ ਹੈ ਜੀ।
ਪੰਜਾਬੀ ਫਿਲਮਾਂ ਵੇਖਦੇ ਹੋ?
ਹਾਂ, ਕਦੇ ਕਦੇ ਮਤਲਬ ਕਿ ਜਿਹੜੀ ਆਉਂਦੀ ਆ ਤਾਂ ਦੇਖ ਲੈਂਦੇ ਆ ਜੀ।
ਦੇਖ ਲੈਂਦੇ ਹੋ। ਅੱਛਾ, Babbu Maan ਬਾਰੇ ਪਤਾ ਤੁਹਾਨੂੰ?
ਹਾਂ। ਹਾਂ, ਇਹਨਾਂ ਦੇ ਗਾਣੇ ਮੈਨੂੰ ਬਹੁਤ ਵਧੀਆ ਲੱਗਦੇ ਆ।
ਕਿਹੜੇ ਗਾਣੇ ਵਧੀਆ ਲੱਗਦੇ?
ਜਿਵੇਂ ਮਿੱਤਰਾਂ ਛੱਤੀ ਤੋਂ ਉੱਡ ਗਈ, ਮਤਲਬ ਕੁਝ ਗਾਣੇ ਹੈ ਮਤਲਬ ਕਿ ਬਹੁਤ ਵਧੀਆ ਹੈਗੇ ਆ। ਤੋ ਕੁਛ ਤਾਂ ਮਤਲਬ ਕਿ ਫਿਲਮਾਂ ਮੈਂ ਦੇਖੀ ਆ ਪਹਿਲਾਂ ਪਹਿਲਾਂ ਆਉਂਦੀ ਸੀ ਪੁਰਾਣੀਆਂ ਹੈਂ, ਮਤਲਬ ਕਿ ਹੁਣ ਨਹੀਂ ਆ ਰਹੀ, ਜੇ ਹੁਣ ਨਹੀਂ ਮੂਵੀ ਆ ਰਹੀ ਹੈ ਤਾਂ ਅਸੀਂ ਇੰਜੋਏ ਕਰਾਂਗੇ ਸਾਰੇ।
ਹੂੰ Shaunki Sardar ਆ ਰਹੀ ਹੈ, ਸੋ ਵੇਖਣ ਜਾਓਗੇ ਫਿਲਮ?
ਹਾਂ, ਬਿਲਕੁਲ ਜੀ।
ਅੱਛਾ, ਅ, Babbu Maan ਦੇ ਗਾਣਿਆਂ ਦਾ ਤੁਸੀਂ ਜ਼ਿਕਰ ਕਰਤਾ, ਗਾਣੇ ਕਿਹੜੇ ਵਧੀਆ ਲੱਗਦੇ ਉਹਨਾਂ ਦੇ ਵੈਸੇ?
ਗਾਣੇ ਜਿਵੇਂ ਮਿੱਤਰਾਂ ਛੱਤਰੀ ਤੋਂ ਉੱਡ ਗਈ, ਉਹ ਪਹਿਲਾਂ ਚੱਲਦਾ ਸੀ।
ਹੂੰ
ਹੋਰ ਬਾਕੀ ਵੀ ਮਤਲਬ ਕਿ ਇਤਿਹਾਸ ਔਰ ਬਾਕੀ ਹਰਟਸ ਮੂਵੀ ਦੇ ਗਾਣੇ ਸੀਗੇ, ਉਹ ਵੀ ਵਧੀਆ ਸੀਗੇ।
ਇਤਿਹਾਸ, ਬਹੁਤ ਸਾਰੇ ਗਾਣੇ। ਹੂੰ ਓਕੇ, ਸੋ ਤੁਸੀਂ ਵੈਸੇ ਕਦੇ ਇਹਨਾਂ ਨੂੰ ਲਾਈਵ ਮਿਲੇ ਹੋ, ਸਾਹਮਣੇ ਹੋ ਸਾਹਮਣੇ ਹੋ?
ਬਸ। ਲਾਈਵ ਨਹੀਂ ਮਿਲਿਆ ਮੈਂ, ਨਹੀਂ ਮਿਲਿਆ ਜੀ।
ਨਹੀਂ ਮਿਲੇ। ਅੱਛਾ, ਗੁੱਗੂ ਗਿੱਲ ਬਾਰੇ ਕੀ ਕਹਿਣਾ ਚਾਹੋਗੇ? ਉਹ ਉਹ ਵੀ ਬੜੇ, ਉਹਨਾਂ ਦੀ ਐਕਟਿੰਗ ਨੂੰ ਵੀ ਬੜਾ ਪਸੰਦ ਕੀਤਾ ਜਾਂਦਾ ਹੈ।
ਹਾਂ, ਉਹ ਤਾਂ ਜੀ ਐਕਟਿੰਗ ਤਾਂ ਜਾਨ ਪਾ ਦਿੰਦੇ ਆ ਉਹ, ਮਤਲਬ ਕਿ ਵਧੀਆ ਲੱਗਦੀ ਉਹਨਾਂ ਦੀ ਐਕਟਿੰਗ ਬਹੁਤ ਵਧੀਆ ਹੈਗੀ ਆ ਹੈਂ, ਅਤੇ ਮਤਲਬ ਕਿ ਅੱਛਾ ਕਰੈਕਟਰ ਹੈਗਾ ਉਹਨਾਂ ਦਾ।
ਹੂੰ ਓਕੇ ਓਕੇ ਸੋ ਗੁਰੂ ਰੰਧਾਵਾ ਦੇ ਗਾਣੇ ਤਾਂ ਸੁਣੇ ਹੋਣਗੇ ਤੁਸੀਂ?
ਹਾਂ, ਸੁਣੇ ਜੀ ਗਾਣੇ, ਗਾਣੇ ਵਧੀਆ ਸਾਰੇ।
ਓਕੇ, ਗਾਣੇ ਵਧੀਆ।
ਹਾਂ।
ਸੋ ਐਕਟਿੰਗ 'ਚ ਕਿਵੇਂ ਦੇ ਲੱਗਦੇ ਉਹਨਾਂ ਦੀ? ਇੱਕ ਵੀ ਪਹਿਲਾਂ ਫਿਲਮ ਰਿਲੀਜ਼ ਹੋ ਚੁੱਕੀ, ਦੇਖੀ ਹੈ ਤੁਸੀਂ?
ਗੁਰੂ ਰੰਧਾਵੇ ਦੀ ਪਤਾ ਨਹੀਂ, ਦੇਖੀ ਦੇਖੀ ਨਹੀਂ ਦੇਖੀ।
ਨਹੀਂ ਦੇਖੀ ਹੋਣੀ, ਨਹੀਂ ਦੇਖੀ ਹੋਣੀ। ਸੋ Shaunki Sardar ਆ ਰਹੀ ਹੈ, ਵੇਖਣ ਜਾਓਗੇ ਫਿਲਮ?
ਹਾਂਜੀ, ਦੇਖਣ ਜਾਵਾਂਗੇ ਜ਼ਰੂਰ, ਬਿਲਕੁਲ।
ਕੀ ਬਾਤ ਹੈ, thank you so much, thank you so much.
Thank you.
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਅਜੇ ਕੁਮਾਰ ਹੈ।
ਕਿੱਥੋਂ ਆਏ ਹੋ?
ਮੈਂ ਹਿਮਾਚਲ ਤੋਂ ਆਇਆ।
ਅੱਛਾ, ਸੋ ਪੰਜਾਬੀ ਫਿਲਮਾਂ ਤੇ ਗਾਣੇ ਸੁਣਦੇ ਹੋ, ਵੇਖਦੇ ਹੋ?
ਹਾਂਜੀ। ਹਾਂਜੀ ਹਾਂ, Babbu Maan ਤੋਂ ਸੁਣਦਾ ਮੈਂ ਗਾਣੇ ਔਰ ਔਰ ਗੁਰੂ ਰੰਧਾਵਾ ਉਹ और औरों के भी सुनता हूँ, लेकिन लेकिन मैं गुरु रंधावा और Babbu Maan का बहुत बड़ा फ़ैन हूँ।
ਹਾਂ। ਅੱਛ ਅੱਛਾ ਅੱਛਾ, ਤੇ ਉਹਨਾਂ ਦੀ ਫਿਲਮ ਆ ਰਹੀ Shaunki Sardar.
हाँ हाँ, मैं तो बहुत बहुत एक्साइटेड हूँ मैं उस उनकी फ़िल्म के आने के लिए।
ਹਾਂ।
तो देखते हैं आगे क्या होता है।
ਅੱਛਾ, ਟ੍ਰੇਲਰ ਦੇਖਿਆ? ਟ੍ਰੇਲਰ ਕਿਵੇਂ ਦਾ ਲੱਗਾ?
हाँ हाँ, ट्रेलर ट्रेलर तो मेरे को बहुत बढ़िया लगा।
ਹੂੰ ਸੋ ਗੁਰੂ ਰੰਧਾਵਾ ਔਰ ਗੁੱਗੂ ਗਿੱਲ ਵੀ ਫਸਟ ਟਾਈਮ ਆ ਰਹੇ ਆ, ਕਿਵੇਂ ਦਾ ਲੱਗ ਰਿਹਾ ਵੀ?
और भी हाँ, अच्छे लग रहे हैं वो भी ਵਧੀਆ।
ਐਕਸ਼ਨ ਫਿਲਮ ਲੱਗ ਰਹੀ ਹੈ?
हाँ, एक्शन फिल्म लग रही है ਵਧੀਆ वाली। हाँ जी।
ਅੱਛਾ, ਠੀਕ ਹੈ ਜੀ, thank you.
हाँ।
ਸੋ ਫਿਲਮ ਆਈ ਹੈ Shaunki Sardar ਦਾ ਟ੍ਰੇਲਰ ਰਿਲੀਜ਼ ਹੋਇਆ, ਸੋ ਕਿਵੇਂ ਦਾ ਲੱਗਾ ਫਿਲਮ ਦਾ ਟ੍ਰੇਲਰ?
ਟ੍ਰੇਲਰ ਮੈਨੂੰ ਬਹੁਤ ਵਧੀਆ ਲੱਗਾ। ਪਹਿਲੀ ਗੱਲ ਤਾਂ ਇਹ ਹੈ ਕਿ ਤਿੱਕੜੀ ਆ ਰਹੀ ਹੈ ਗੁੱਗੂ ਗਿੱਲ ਦੀ, Babbu Maan ਔਰ ਗੁਰੂ ਰੰਧਾਵਾ ਦੀ, ਔਰ ਦੇਖਣ ਨਾਲ ਬਹੁਤ ਐਕਸਾਈਟਡ ਹੋਇਆ ਕਿ ਕੀ ਫਿਲਮ ਹੋਏਗੀ।
ਹਾਂ।
ਬਾਕੀ ਤਾਂ Babbu Maan ਦੇ ਅਸੀਂ ਫੈਨ ਹੈਗੇ ਹੀ ਆ, ਬਚਪਨ ਤੋਂ ਉਹਨਾਂ ਦੇ ਗਾਣੇ ਸੁਣਦੇ ਆ ਰਹੇ ਹਾਂ, ਅਖਾੜੇ ਦੇਖਦੇ ਆ ਰਹੇ ਹਾਂ। ਬਾਕੀ ਦੇਖਦੇ ਹਾਂ ਕਿ ਫਿਲਮ ਕਿੱਦਾਂ ਦੀ।
ਅੱਛਾ, ਅ, ਕਿਹੜੇ ਗਾਣੇ Babbu Maan ਦੇ ਵਧੀਆ ਲੱਗਦੇ ਆ?
ਗਾਣੇ Babbu Maan ਦੇ ਇਤਿਹਾਸ ਹੋ ਗਿਆ, ਮਿੱਤਰਾਂ ਦੀ ਛੱਤਰੀ ਹੋ ਗਿਆ, ਇਹ ਗਾਣੇ ਬਹੁਤ ਫੇਮਸ ਰਹੇ ਉਹਨਾਂ ਦੇ ਔਰ ਸੁਣੇ ਵੀ ਬਹੁਤ ਹੈ।
ਹਾਂ।
ਔਰ ਗੁਰੂ ਰੰਧਾਵਾ ਦੇ ਅੱਜ ਕੱਲ੍ਹ ਗਾਣੇ ਵੈਸੇ ਵੀ ਬਹੁਤ ਚੱਲ ਰਿਹਾ ਹੁਣ ਦਾ, ਵੈਸੇ ਵੀ ਕਤਲ ਗਾਣਾ ਉਹਨਾਂ ਦਾ ਬਹੁਤ ਫੇਮਸ ਹੋ ਰਿਹਾ।
ਹਾਂ।
ਬਾਕੀ ਗੁੱਗੂ ਗਿੱਲ ਵਗੈਰਾ ਉਹਨਾਂ ਦੀ ਫਿਲਮਾਂ ਤਾਂ ਬਹੁਤ ਸਾਰੀ ਪਹਿਲੇ ਵੀ ਦੇਖੀਆਂ ਹੋਈਆਂ, ਔਰ ਉਹਨਾਂ ਦੀ ਐਕਟਿੰਗ, ਉਹਨਾਂ ਦੀ ਜੋ ਜਿਹੜੀ ਤੋਰ ਹੈਗੀ ਹੈ, ਉਹਨਾਂ ਦੇ ਬਹੁਤ ਵੱਡੇ ਫੈਨ ਹੈਗੇ।
ਕਿਆ ਬਾਤ ਹੈ। ਅੱਛਾ, ਇਸ ਤੋਂ ਇਲਾਵਾ ਨਿਮਰਤ ਵੀ ਇਸ ਦੇ ਵਿੱਚ ਆ ਰਹੇ ਜੋ ਬਿਗ ਬੋਸ 'ਚ ਨਜ਼ਰ ਆਏ ਸੀਗੇ, ਸੋ ਉਹਨਾਂ ਨੂੰ ਦੇਖਣ ਲਈ ਐਕਸਾਈਟਿਡ ਹੋ?
ਵੈਸੇ ਬਿਗ ਬੋਸ 'ਚ ਤਾਂ ਉਹਨਾਂ ਨੂੰ ਦੇਖਿਆ, ਲੇਕਿਨ ਫਿਲਮ 'ਚ ਦੇਖਾਂਗੇ ਕਿ ਕਿੱਦਾਂ ਦਾ ਕਿਰਦਾਰ ਹੋਊਗਾ ਉਹਨਾਂ ਦਾ।
ਹੂੰ ਸੋ ਟ੍ਰੇਲਰ ਕਿਵੇਂ ਦਾ ਲੱਗਾ?
ਬਾਕੀ ਫਿਲਮ 'ਤੇ ਡਿਪੈਂਡ ਹੈ। ਟ੍ਰੇਲਰ ਬਹੁਤ ਵਧੀਆ ਲੱਗਾ ਜੀ।
ਅੱਛਾ, ਤੇ ਫਿਲਮ ਵੇਖਣ ਜਾਓਗੇ?
ਹਾਂਜੀ, ਪੱਕਾ ਜ਼ਰੂਰ ਜਾਵਾਂਗੇ ਜੀ।
ਕਿਆ ਬਾਤ ਹੈ, thank you so much. ਫਿਲਮਾਂ ਵੇਖਦੇ ਹੋ?
ਹਾਂਜੀ ਮੈਮ।
Shaunki Sardar ਦਾ ਟ੍ਰੇਲਰ ਵੇਖਿਆ?
ਹਾਂਜੀ ਮੈਮ, ਵਧੀਆ ਵਧੀਆ ਲੱਗਿਆ ਜੀ।
ਕਿਵੇਂ ਦਾ ਲੱਗਾ? ਵਧੀਆ ਲੱਗਾ?
ਹਾਂਜੀ।
ਅਹ Babbu Maan, ਗੁ- ਗੁਰੂ ਰੰਧਾਵਾ, ਗੁੱਗੂ ਗਿੱਲ ਨਜ਼ਰ ਆ ਰਹੇ ਆ ਇਸ ਦੇ ਵਿੱਚ, ਤਿੱਕੜੀ ਨਜ਼ਰ ਆ ਰਹੀ ਹੈ, ਸੋ ਕਿਵੇਂ ਐਕਸਾਈਟਿਡ ਹੋ ਵੇਖਣ ਲਈ?
ਹਾਂਜੀ ਹਾਂਜੀ ਮੈਮ। ਹਾਂਜੀ, ਵਧੀਆ ਫਿਲਮ ਸੋਹਣੀ ਹੈ, ਟ੍ਰੇਲਰ ਤਾਂ ਸੋਹਣਾ ਜੀ ਫਿਲਮ ਦਾ।
ਹਾਂ।
ਹਾਂਜੀ, ਬਾਕੀ ਪਿੰਡਾਂ 'ਚ ਅਖਾੜੇ ਅਖੂੜੇ ਲੱਗਦੇ ਜੀ Babbu Maan ਦੇ, ਵਧੀਆ ਲੱਗਦੇ।
ਹਾਂ, ਤੇ, ਅ, ਅਖਾੜੇ ਅਟੈਂਡ ਕੀਤੇ ਉਹਨਾਂ ਦੇ?
ਹਾਂਜੀ ਮੈਮ, ਅਟੈਂਡ ਕੀਤੇ ਜੀ।
ਅੱਛਾ, ਸੋ ਗਾਣਾ ਕਿਹੜਾ ਵਧੀਆ ਲੱਗਦਾ Babbu Maan ਦਾ?
ਹਾਂਜੀ। Babbu Maan ਦਾ ਗਾਣਾ ਜੀ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ ਵੀ ਵਧੀਆ।
ਹਾਂ, ਇਹ ਤਾਂ ਮੈਨੂੰ ਲੱਗਦਾ ਹਰ ਇੱਕ ਘਰ ਦੇ ਵਿੱਚ ਚੱਲਿਆ ਹੋਣਾ ਇਹ ਗਾਣਾ।
ਹਾਂਜੀ ਹਾਂਜੀ।
ਅੱਛਾ, ਗੁੱਗੂ ਗਿੱਲ ਵੀ ਹੈ ਇਹਨਾਂ ਤੋਂ ਇਲਾਵਾ, ਗੁੱਗੂ ਗਿੱਲ ਕਿਵੇਂ ਦੇ ਲੱਗਦੇ ਉਹਨਾਂ ਦੀਆਂ?
ਹਾਂਜੀ, ਵਧੀਆ ਲੱਗਦੇ ਜੀ, ਵਧੀਆ ਕਰੈਕਟਰ ਉਹਨਾਂ ਦੇ ਜੀ, ਵਧੀਆ।
ਗੁੱਗੂ ਗਿੱਲ ਵਧੀਆ ਲੱਗਦੇ ਆ?
ਹਾਂਜੀ।
ਫਿਲਮਾਂ ਵੇਖੀਆਂ ਉਹਨਾਂ ਦੀਆਂ?
ਹਾਂਜੀ, ਫੇਵਰੇਟ ਐਕਟਰ ਹੈ ਜੀ।
ਤੁਹਾਡੇ ਫੇਵਰੇਟ ਐਕਟਰ ਹੈ?
ਹਾਂਜੀ।
ਕੀ ਬਾਤ ਹੈ। ਸੋ Shaunki Sardar ਆ ਰਹੀ ਹੈ, ਵੇਖਣ ਜਾਓਗੇ ਫਿਲਮ?
ਹਾਂਜੀ ਮੈਮ, ਦੇਖਣ ਜਾਵਾਂਗੇ ਜੀ।
ਠੀਕ ਹੈ ਜੀ, thank you so much.
ਹਾਂਜੀ, Okay ma'am, thank.
So ਕੀ ਨਾਮ ਹੈ ਤੁਹਾਡਾ?
ਮੈਮ, ਮੇਰਾ ਨਾਮ ਹੈ ਗੁਰਵਿੰਦਰ ਸਿੰਘ।
ਪੰਜਾਬੀ ਫਿਲਮਾਂ ਵੇਖਦੇ ਹੋ?
ਹਾਂਜੀ ਹਾਂਜੀ ਬਹੁਤ।
ਸੋ Babbu Maan ਦੇ ਫੈਨ ਹੈਗੇ ਹੋ?
ਹਾਂਜੀ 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 ਸ਼ੁਰੂ ਤੋਂ ਹੀ ਮੈਮ, ਹਾਂਜੀ ਸ਼ੁਰੂ ਤੋਂ ਹੀ।
ਹੈਗੇ ਹੋ? ਕੀ ਬਾਤ ਹੈ, ਕਿਹੜੇ ਗਾਣੇ ਵਧੀਆ ਲੱਗਦੇ ਉਹਨਾਂ ਦੇ?
ਮੈਮ, ਉਹਨਾਂ ਦੇ ਤਕਰੀਬਨ ਸਾਰੇ ਹੀ ਗਾਣੇ, ਜ਼ਿਆਦਾ ਉਹਨਾਂ ਮਿੱਤਰਾ ਦੀ ਛਤਰੀ ਤੋਂ ਗਾਣਾ ਬਹੁਤ ਵਧੀਆ ਲੱਗਿਆ ਸੀਗਾ।
ਅੱਛਾ, ਸੋ Shaunki Sardar ਉਹਨਾਂ ਦੀ ਫਿਲਮ ਆ ਰਹੀ ਹੈ, ਟ੍ਰੇਲਰ ਦੇਖਿਆ ਉਸਦਾ?
ਹਾਂਜੀ। ਹਾਂਜੀ ਹਾਂਜੀ ਮੈਮ, ਟ੍ਰੇਲਰ ਦੇਖਿਆ। ਬ ਇਹਦੇ ਵਿੱਚ ਇੱਕ ਨਵੀਂ ਚੀਜ਼ ਉਹਨਾਂ ਨੇ ਲੈ ਕੇ ਆਂਦੀ ਹੈ ਅਤੇ ਆਪਾਂ ਨੂੰ ਬਹੁਤ ਵਧੀਆ ਲੱਗ ਰਿਹਾ ਵੀ ਇੱਕ ਐਕਸ਼ਨ ਮੂਵੀ ਹੋਏਗੀ ਅਤੇ ਪਲੱਸ ਉਹਦੇ ਵਿੱਚ ਮਤਲਬ ਸਿੱਖਾਂ ਬਾਰੇ ਕੁਛ ਵਧੀਆ ਉਹਨਾਂ ਨੂੰ ਸੁਝਾਅ ਦਿੱਤਾ ਗਿਆ ਜੀ।
ਕਿਵੇਂ ਦਾ ਲੱਗਾ? ਹਾਂਜੀ। ਹੂੰ। ਅੱਛਾ, ਇਸ ਦੇ ਵਿੱਚ ਗੁੱਗੂ ਗਿੱਲ ਵੀ ਨਜ਼ਰ ਆ ਰਿਹਾ ਹੈ।
ਹਾਂਜੀ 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 ਉਹਨਾਂ ਨੂੰ ਪ ਪਹਿਲੀ ਵਾਰੀ ਇਹਨਾਂ ਨਾਲ ਦੇਖ ਰਿਹਾ ਮੈਂ, ਬਟ ਵਧੀਆ ਹੋਏਗਾ ਜੋ ਵੀ ਹੋਏਗਾ, ਮਤਲਬ ਦੇਖਣ 'ਚ ਇੱਕ ਵਧੀਆ ਚੀਜ਼ ਸਾਹਮਣੇ ਆਏਗੀ ਲੋਕਾਂ ਲਈ।
ਹਾਂ। ਕਿਆ ਅੱਛਾ ਅੱਛਾ ਗੁੱਗੂ ਗਿੱਲ ਦੀਆਂ ਪਹਿਲੇ ਫਿਲਮਾਂ ਵੇਖੀਆਂ ਹੋਈਆਂ ਤੁਸੀਂ?
ਹਾਂਜੀ ਹਾਂਜੀ ਬਹੁਤ ਵੇਖੇ ਨੇ ਮੈਮ।
ਕਿਵੇਂ ਦੀਆਂ ਲੱਗਦੀਆਂ ਉਹਨਾਂ ਦੀਆਂ ਫਿਲਮਾਂ?
ਉਹਨਾਂ ਦੀ ਮਤਲਬ ਜਿਹੜੇ ਡਾਇਲੋਗ ਨੇ ਨਾ, ਬੜੇ ਹੀ ਘੈਂਟ ਹੁੰਦੇ ਆ, ਬਹੁਤ ਜ਼ਿਆਦਾ ਵਧੀਆ।
ਹਾਂ, ਡਾਇਲੋਗ ਡਿਲੀਵਰੀ ਘੈਂਟ।
ਹਾਂਜੀ ਹਾਂਜੀ ਹਾਂ, ਬਹੁਤ ਜ਼ਿਆਦਾ ਘੈਂਟ ਹੁੰਦੇ ਨੇ।
ਅੱਛਾ, ਤੇ Babbu Maan ਦੇ ਨਾਲ ਗੁਰੂ ਰੰਧਾਵਾ ਵੀ ਆ ਰਿਹਾ ਹੈ।
ਹਾਂਜੀ, ਗੁਰੂ ਰੰਧਾਵਾ ਨੂੰ ਮੈਂ ਫਸਟ ਟਾਈਮ ਦੇਖਣ ਲੱਗੀ, ਕਿਉਂਕਿ ਹੁਣ ਤੱਕ ਉਹਨਾਂ ਦੇ ਗਾਣੇ ਸੁਣੇ ਸੀਗੇ, ਬਟ ਮੂਵੀ ਦੇ ਵਿੱਚ ਫਸਟ ਟਾਈਮ ਦੇਖਾਂਗੇ।
ਅੱਛਾ। ਹੂੰ।
ਚਲੋ ਦੇਖਦੇ ਹਾਂ ਵੀ ਹਾਂਜੀ, ਇਸ ਇਸ ਵਾਰ ਕੁਛ ਨਿਆ ਲੈ ਕੇ ਆਵਾਂਗੇ ਤਾਂ ਦੇਖਾਂਗੇ ਕਿਵੇਂ ਦਾ ਮਤਲਬ ਜਿਹੜੇ ਲੋਕ ਨੇ ਉਹਨਾਂ ਨੂੰ ਕਿਵੇਂ ਦੀ ਮਤਲਬ ਇਹਨਾਂ ਦੀ ਡਾਇਲੋਗ ਵਗੈਰਾ ਜਾਂ ਇਹਨਾਂ ਦੀ ਜੋ ਮਤਲਬ ਐਕਟਿੰਗ ਵਗੈਰਾ, ਉਹ ਸਾਰੀ ਚੀਜ਼ ਵੇਖਾਂਗੇ ਵੀ ਹਾਂਜੀ ਵਧੀਆ ਜਾਂ ਕਿਵੇਂ ਹੈ ਜੋ ਵੀ ਹੈ।
ਹਾਂ। ਐਕਟਿੰਗ। ਓਕੇ।
ਬਟ ਇਹਨਾਂ ਦੀ ਦੋਨਾਂ ਦੀ ਆਪਾਂ ਦੇਖੀ ਹੋਈ ਹੈ, ਇਹਨਾਂ ਦੀ ਬੈਸਟ ਹੈ ਜੀ।
ਅੱਛਾ, ਤੇ ਅੱਛਾ, ਅ, ਵੈਸੇ Babbu Maan ਦਾ craze ਤਾਂ ਬਹੁਤ ਜ਼ਿਆਦਾ ਹੈਗਾ ਗਾਣਿਆਂ ਦਾ ਵੀ, ਉਹਨਾਂ ਦੇ ਅਖਾੜੇ ਵੀ ਲੱਗਦੇ ਸੀ, ਸੋ ਤੁਸੀਂ ਕਦੇ ਅਖਾੜੇ ਅਟੈਂਡ ਕੀਤੇ ਉਹਨਾਂ ਦੇ?
ਹਾਂਜੀ ਹਾਂਜੀ। ਹਾਂਜੀ ਹਾਂਜੀ ਸ਼ੁਰੂ ਤੋਂ। ਹਾਂਜੀ ਹਾਂਜੀ। ਹਾਂਜੀ ਮੈਮ, ਅਖਾੜੇ ਅਟੈਂਡ ਕੀਤੇ, ਹਾਂਜੀ ਹਾਂ।
ਅੱਛਾ।
ਇਹਨਾਂ ਦੇ ਜਿਹੜੇ ਖੰਡ ਮਾਨ ਇਹਨਾਂ ਦਾ ਅਖਾੜਾ ਲੱਗਦੇ ਤਾਂ ਉਹ ਜ਼ਰੂਰ ਅਟੈਂਡ ਕਰਦੇ।
ਹੂੰ। ਕਿਆ ਬਾਤ।
ਹਾਂਜੀ, ਅਤੇ ਹੁਣ ਪਿੱਛੇ ਜਿਹੇ ਇਹਨਾਂ ਦਾ ਖੰਨੇ ਆਪਣਾ ਅਖਾੜਾ ਲੱਗਿਆ ਸੀਗਾ, ਫੁੱਟਬਾਲ ਉੱਥੇ ਆਪਣਾ ਕੱਪ ਹੋਇਆ ਸੀਗਾ, ਉੱਥੇ ਇਹਨਾਂ ਨੂੰ ਮੈਂ ਦੇਖਿਆ ਸੀਗਾ, ਬਹੁਤ ਵਧੀਆ ਲੱਗੀ, ਬਹੁਤ ਜ਼ਿਆਦਾ ਵਧੀਆ।
ਹਾਂ। ਹੂੰ। ਕਿਆ ਸੋ ਫਿਲਮ ਜਦੋਂ ਰਿਲੀਜ਼ ਹੋਵੇਗੀ ਦੇਖਣ ਜਾਓਗੇ?
ਹਾਂਜੀ। ਹਾਂਜੀ ਹਾਂਜੀ ਜ਼ਰੂਰ, ਸਾਰੇ ਫਰੈਂਡਸ ਨਾਲ, ਫੈਮਿਲੀ ਨਾਲ ਜ਼ਰੂਰ ਵੇਖਾਂਗੇ।
ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰੀਆ, thank you.
Thank you ma'am, welcome ma'am.
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਅਨੁਜ ਡੋਗਰਾ ਮੈਮ।
ਤੇ ਮੈਂ ਅਹ, ਕਿਵੇਂ ਦੇਖਦੇ ਹੋ ਤੁਸੀਂ, ਪੰਜਾਬੀ ਫਿਲਮਾਂ ਵੇਖਦੇ ਹੋ?
ਪੰਜਾਬੀ ਜੀ, ਮਾਨ ਸਾਹਿਬ ਦੇ ਕੱਟੜ ਫੈਨ ਹੈ ਜੀ ਆਪਾਂ।
ਕਿਆ ਬਾਤ ਹੈ, Babbu Maan ਦੇ ਕੱਟੜ ਫੈਨ ਹੋ?
ਮਾਨ ਸਾਹਿਬ ਦੇ, ਸਰ ਮਾਨ ਸਾਹਿਬ ਦੇ ਗਾਣੇ ਸੁਣਦੇ ਆਪਾਂ।
ਕਿਆ- ਅੱਛਾ, ਕਿਹੜੇ ਗਾਣੇ ਵਧੀਆ ਲੱਗਦੇ ਤੁਹਾਨੂੰ?
ਮੈਂ ਜੀ ਮਾਨ ਸਾਹਿਬ ਨੂੰ ਫਸਟ ਟਾਈਮ ਮਿਲਿਆ ਸੀ ਜੀ, ਅਤੇ ਉਹਨਾਂ ਦਾ ਫਸਟ ਗਾਣਾ ਸੁਣਿਆ ਸੀ ਮੈਂ ਕਬਜ਼ਾ, ਅਤੇ ਛੇਵੀਂ 'ਚ ਪੜ੍ਹਦਾ ਸੀ, ਅਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੋਈ ਸਿੰਗਰ ਕੀ ਹੈ।
ਅੱਛਾ। ਕਬਜ਼ਾ।
ਮੇਰਾ ਫੇਵਰੇਟ Song ਵੀ ਉਹੀ ਹੈ ਅਤੇ ਫੇਵਰੇਟ ਗਾਣਾ ਵੀ ਉਹੀ ਹੈ, ਫੇਵਰੇਟ ਸਿੰਗਰ ਵੀ ਮਾਨ ਸਾਹਿਬ ਹੀ ਆਪਣੇ।
ਹਾਂ। ਕਿਆ ਬਾਤ ਹੈ, ਅਖਾੜੇ ਅਟੈਂਡ ਕੀਤੀ ਕਦੇ ਉਹਨਾਂ ਨੇ?
ਨਹੀਂ ਮੈਮ, ਮੇਰਾ ਅਖਾੜੇ ਅਟੈਂਡ ਕਰਨ ਦਾ ਨਹੀਂ ਹੈਗਾ, ਮੈਂ ਗਾਣੇ ਲਿਖਦਾ ਹੁੰਦਾ ਆਪਦੇ, ਅਤੇ ਕਾਫੀ ਗਾਣੇ ਮੈਂ ਲਿਖੇ ਹੋਏ, ਉਹ ਵੀ ਮਾਨ ਸਾਹਿਬ ਤੋਂ ਐਕਸਪਾਇਰ ਹੋ ਕੇ ਲਿਖੇ ਹੋਏ ਨੇ ਆਪਣੇ ਗਾਣੇ।
ਅੱਛਾ। ਹੂੰ। ਹੂੰ। ਹੂੰ।
ਅਤੇ ਹੁਣ ਮੇਰਾ ਗਾਣਾ ਅਕਤੂਬਰ 'ਚ ਸ਼ੂਟ ਹੈਗਾ, ਗਾਣਾ ਰਿਕਾਰਡਿੰਗ ਕਰ ਰਿਹਾ ਜਨਮਦਿਨ Song, ਅਤੇ ਉਹ ਜਨਵਰੀ 'ਚ ਰਿਲੀਜ਼ ਕਰਨਾ ਮੈਂ ਆਪਣਾ।
ਅੱਛਾ, Babbu Maan ਨੂੰ ਕੋਈ ਡੈਡੀਕੇਟ ਕੀਤਾ Song?
ਮਾਨ ਸਾਹਿਬ ਦਾ ਮੈਂ ਆਪਣਾ ਪਿੰਡ 'ਤੇ Song ਲਿਖਿਆ ਹੋਇਆ, ਜਿਵੇਂ ਮਾਨ ਸਾਹਿਬ ਆਪਣੇ ਪਿੰਡ 'ਤੇ ਲਿਖਦੇ ਸੀ ਤਾਂ ਉਹ ਮੈਂ ਆਪਣੇ ਪਿੰਡ ਦੀ ਲਾਈਨ ਦੇ ਵਿੱਚ ਮਾਨ ਸਾਹਿਬ ਦਾ ਪਾਇਆ ਹੋਇਆ। ਜਿਵੇਂ ਉਹ ਗਾਣਾ ਗਾਣੇ ਦੇ ਵਿੱਚ ਦਹਾੜ ਲਾਉਂਦੇ ਨੇ, ਹਰ ਗਾਣਾ ਦਾ ਇੱਕ ਦਹਾੜ ਹੁੰਦਾ, ਤਾਂ ਉਹ ਮੈਂ ਆਪਣੇ ਪਿੰਡ 'ਚ ਪਾਇਆ ਹੋਇਆ ਉਹਨਾਂ।
ਅੱਛਾ। ਹਾਂ ਹਾਂ। ਹੂੰ। ਅੱਛਾ ਅੱਛਾ, Babbu Maan ਦਾ ਕੋਈ ਫੇਵਰੇਟ Song ਸੁਣਾ ਦਿਓ ਜਿਹੜਾ ਤੁਹਾਡਾ ਫੇਵਰੇਟ, ਜਿਵੇਂ ਤੁਸੀਂ ਦੱਸਿਆ ਕਬਜ਼ਾ ਫੇਵਰੇਟ Song।
ਕਬਰਾ ਹੀ ਫੇਵਰੇਟ Song ਹੈ ਆਪਣਾ ਜੀ।
ਸੁਣਾ ਦਿਓ ਇੱਕ ਵਾਰੀ।
ਕਬਜ਼ੇ ਦੀ ਮੈਮ ਪਤਾ ਇਹ ਹੈ ਕਿ ਗਾਉਣ ਦਾ ਹੁਣ ਇਸ ਵੇਲੇ ਥੋੜ੍ਹਾ ਲੱਗ ਨਹੀਂ ਰਿਹਾ, ਅਤੇ ਮੈਂ ਉੱਦਾਂ ਮਾਨ ਸਾਹਿਬ ਦਾ ਅਤੇ
ਅੱਛਾ, ਚਲੋ ਨਹੀਂ, ਆਪਾਂ ਫਿਲਮ ਦੀ ਗੱਲ ਕਰਦੇ ਹਾਂ। ਉਹਨਾਂ ਦੀ ਫਿਲਮ ਆ ਰਹੀ ਹੈ Shaunki Sardar, ਇਹਦਾ ਟ੍ਰੇਲਰ ਵੇਖਿਆ ਤੁਸੀਂ?
ਹਾਂਜੀ, ਟ੍ਰੇਲਰ ਦੇਖਿਆ ਮੈਂ, ਬਹੁਤ ਸ਼ਾਨਦਾਰ ਟ੍ਰੇਲਰ ਹੈ ਜੀ।
ਹਾਂ।
ਅਤੇ ਮਾਨ ਸਾਹਿਬ ਦੀ ਜਿਹੜੀ ਐਂਟਰੀ ਉਹ ਵੀ ਵਧੀਆ ਲੱਗੀ, ਅਤੇ ਜਿਹੜੇ ਹਥਿਆਰ ਵਾਲਾ ਸੀਨ ਹੈ ਮੈਨੂੰ ਬਹੁਤ ਸੋਹਣਾ ਲੱਗਿਆ।
ਹੂੰ ਹੂੰ
ਅਤੇ ਇੱਕ ਲੇਡੀਜ਼ ਨੂੰ ਉਹਨਾਂ ਨੇ ਕਿਹਾ ਹੋਇਆ ਕਿ ਆਪਣੇ ਚੁੰਨੀ ਲੈ ਅਤੇ ਮਿੱਤਰਾਂ ਦੀ ਛਤਰੀ ਦੇ ਨੱਚ, ਕਾਫੀ ਸੋਹਣਾ ਸੀਨ ਸੀ ਉਹ।
ਹਾਂਜੀ ਹਾਂਜੀ ਓਕੇ।
ਅਤੇ ਗੱਗੂ ਗੁੱਗੂ ਗਿੱਲ ਬਾਈ ਨਾਲ ਉਹਨਾਂ ਦੀ ਫਸਟ ਟਾਈਮ ਆ ਰਹੀ ਹੈ ਅਤੇ ਬਹੁਤ ਸ਼ਾਨਦਾਰ ਮੂਵੀ ਹੈ।
ਹੂੰ ਅੱਛਾ, ਗੁੱਗੂ ਗਿੱਲ ਦੇ ਫੈਨ ਹੋ ਤੁਸੀਂ, ਉਹਨਾਂ ਦੀ ਫਿਲਮਾਂ ਵੇਖੀਆਂ ਵੀ ਸੀ?
ਮੈਮ, ਮੈਂ ਉਹਨਾਂ ਦੀ ਫਿਲਮਾਂ ਵੈਸੇ ਬਹੁਤ ਘੱਟ ਦੇਖਦਾ ਮਤਲਬ ਕਿ, ਅਤੇ ਗੁੱਗੂ ਗਿੱਲ ਦੀ ਮੈਨੂੰ ਲੱਗਦਾ ਨਹੀਂ ਮੈਂ ਕੋਈ ਦੇਖੀ ਆ।
ਨਹੀਂ ਦੇਖੀਆਂ, ਪਰ Babbu Maan ਦੀਆਂ ਵੇਖੀਆਂ।
ਹਾਂ, ਮਾਨ ਸਾਹਿਬ ਦੀ ਮੈਂ ਸਾਰੀਆਂ ਫਿਲਮਾਂ ਦੇਖੀਆਂ।
ਕਿਹੜੀਆਂ ਫਿਲਮਾਂ ਦੇਖੀ, ਕਿਹੜੀਆਂ ਵਧੀਆ ਲੱਗਦੀਆਂ?
ਮੈਮ, ਮੈਂ ਬਾਜ ਮੂਵੀ ਦੇਖੀ ਸੀਗੀ ਅਤੇ ਲਾਸਟ ਸੁੱਚਾ ਸੂਰਮਾ ਆਈ ਸੀ, ਮੈਂ ਇਸੀ ਦੇ ਦੇਖ ਕੇ ਗਿਆ ਥੀਏਟਰ ਦੇ ਵਿੱਚ ਅਤੇ ਬਹੁਤ ਸ਼ਾਨਦਾਰ ਮੂਵੀ ਲੱਗੀ ਸੀ ਮੈਨੂੰ, ਅਤੇ ਬੈਕ ਟੂ ਬੈਕ ਦੋ ਵਾਰ ਦੇਖ ਕੇ ਗਿਆ ਸੀ ਮੈਂ।
ਓਕੇ। ਹੂੰ ਅੱਛਾ, ਕਿੰਨੀ ਵਾਰ ਮਿਲ ਚੁੱਕੇ ਹੋ Babbu Maan?
ਮੈਮ, ਮੈਂ ਆਲਰੇਡੀ ਚਾਰ ਵਾਰ Babbu Maan ਸਾਹਿਬ ਨੂੰ ਮਿਲ ਚੁੱਕਿਆ। ਅਤੇ
ਕਿ ਕਿਵੇਂ ਦੇ ਸੀ ਉਹ ਮੂਮੈਂਟ, ਕਿਵੇਂ ਦੇ ਰਹੇ ਸੀ?
ਮੈਮ, ਇੱਕ ਵਾਰ ਤਾਂ ਮਿਲੇ ਸੀ ਉਹਨਾਂ ਦੇ ਕੱਟੜ ਫੈਨਸ ਲਈ, ਇੱਕ ਲਈ ਇੱਕ ਮਿਲੇ ਸੀ ਉਹਨਾਂ ਦੇ ਘਰੇ, ਆਪਾਂ ਇੱਥੇ ਸੀ ਗਏ ਅਤੇ ਮੈਂ ਥੱਲੇ ਗਾਣੇ ਗਾਣੇ ਸ਼ੁਰੂ ਕਰਤੇ ਸੀਗੇ ਅਤੇ ਮਾਨ ਸਾਹਿਬ ਪਿੱਛੋਂ ਆਏ ਸੀਗੇ ਅਤੇ ਕਹਿੰਦੇ ਗਾਣੇ ਸੁਣਿਆ ਵੀ ਕਰੋ, ਮਾਨ ਸਾਹਿਬ ਜਿਹੜਾ ਆਉਂਦਾ ਸੁਣੀਦਾ ਤੁਹਾਡਾ।
ਅੱਛਾ ਅੱਛਾ। ਹਾਂ, ਫਿਰ ਉਹ ਕੀ ਕਹਿਣਾ ਸੀ ਉਹਨਾਂ ਦਾ ਜਦੋਂ ਤੁਸੀਂ ਜਵਾਬ ਦਿੱਤਾ?
ਬਸ ਉਹ ਫਿਰ ਉਹਨਾਂ ਕੀ ਟਾਈਮ ਮਿਲਦਾ ਉਹਨਾਂ ਨੂੰ ਮਿਲਣ ਜੋਗਾ।
ਹਾਂ।
ਅਤੇ ਮਨੀਸ਼ ਸਰ ਨਾਲ ਹੈਗੀ ਜਾਣਕਾਰੀ ਆਪਣੇ, ਉਹਨਾਂ ਨੇ ਮੈਨੂੰ ਇੱਕ ਵਾਰੀ ਇਨਵਾਈਟ ਕੀਤਾ ਸੀ, ਆਪਣੇ ਬੱਚਿਆਂ ਦੀ ਫੀਸ ਵਗੈਰਾ ਪੇ ਕਰਦੇ ਨੇ ਕੁਛ, ਤਾਂ ਉੱਥੇ ਇੱਕ ਸ਼ੋਅ ਸੀਗਾ ਬੱਚਿਆਂ ਲਈ ਰੱਖਿਆ ਸੀ ਉਹਨਾਂ ਨੇ, ਅਤੇ ਉੱਥੇ ਮੈਨੂੰ ਉਹਨਾਂ ਨੇ ਬੁਲਾਇਆ ਸੀ ਅਤੇ ਅਨੀਤਾ ਸੁਦੇਸ਼ ਮੈਮ ਨਾਲ ਵੀ ਮਿਲਵਾਇਆ ਸੀ ਉਹਨਾਂ ਨੇ।
ਹੂੰ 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 ਕਿਆ ਬਾਤ ਹੈ। ਸੋ ਬਹੁਤ ਘੈਂਟ ਮੂਮੈਂਟ ਰਹੇ ਹੋਣੇ ਤੁਹਾਡੇ ਤਾਂ, ਹੈ ਨਾ?
ਜੀ ਬਿਲਕੁਲ ਬਿਲਕੁਲ ਮੈਮ।
ਸੋ ਹੁਣ ਫਿਲਮ ਆ ਰਹੀ ਹੈ ਸੋਲਾਂ ਮਈ ਨੂੰ, ਵੇਖਣ ਜਾਓਗੇ?
ਬਿਲਕੁਲ ਮੈਮ, ਸ਼ਨੀਵਾਰ ਨੂੰ ਮੂਵੀ ਦੇਖ ਕੇ ਜਾਊਂਗਾ ਮੈਂ, ਨਾਲ ਹੀ ਆਫਿਸ ਹੈ।
<laughs> ਓਕੇ, ਠੀਕ ਹੈ ਜੀ, thank you so much, thank you so much.
ਹਾਂਜੀ, thank you ma'am, thank you very much.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਸੋ ਪੰਜਾਬੀ ਫਿਲਮਾਂ ਵੇਖਦੇ ਹੋ?
ਹਾਂਜੀ, ਬਹੁਤ ਦੇਖਦੇ ਹਾਂ ਪੰਜਾਬੀ ਫਿਲਮਾਂ ਜੀ।
ਤੇ Babbu Maan ਦੀਆਂ ਫਿਲਮਾਂ ਕਿੰਨੀਆਂ ਕੁ ਵੇਖ?
ਬੱਬੂ ਫਿਲਮਾਂ ਮਾਨ ਦੀ ਫਿਲਮਾਂ ਤਕਰੀਬਨ ਜਿੰਨੀਆਂ ਆਈਆਂ ਸਾਰੀਆਂ ਦੇਖੀਆਂ ਜੀ ਅਸੀਂ।
ਹੂੰ ਫੇਵਰੇਟ ਕਿਹੜੀ ਹੈ?
ਫੇਵਰਟ ਫਿਲਮ ਹੈਗੀ ਆਪਣੀ ਹਸ਼ਰ ਜੀ।
ਅੱਛਾ, ਸੋ ਉਹ ਫੇਵਰੇਟ ਕਿਉਂ ਆ?
ਹਾਂਜੀ, ਵਧੀਆ ਫਿਲਮ ਸੀ ਉਹ, ਮਤਲਬ ਇੱਕ ਲਵ ਸਟੋਰੀ ਲਾ ਲਓ, ਠੀਕ ਹੈ, ਐਕਸ਼ਨ ਮੂਵੀ ਲਾ ਲਓ, ਸਭ ਕੁਝ ਸੀ ਉਹਦੇ ਵਿੱਚ।
ਹਾਂਜੀ। ਹੂੰ ਸੋ Shaunki Sardar ਵੀ ਆ ਰਹੀ ਉਹਨਾਂ ਦੀ ਨਵੀਂ ਫਿਲਮ ਸੋਲਾਂ ਮਈ ਨੂੰ, ਸੋ ਇਸ ਦਾ ਟ੍ਰੇਲਰ ਵੇਖਿਆ ਤੁਸੀਂ?
ਹਾਂਜੀ ਹਾਂਜੀ, ਟ੍ਰੇਲਰ ਦੇਖਿਆ ਜੀ, ਬਹੁਤ ਵਧੀਆ ਟ੍ਰੇਲਰ ਇਹਨਾਂ ਦੀ।
ਹਾਂਜੀ
ਤੇ ਨਵਾਂ ਮੁੰਡਾ ਵੀ ਗੁਰੂ ਰੰਧਾਵਾ ਤੇ ਪੁਰਾਣੇ ਆਪਣੇ ਗੁੱਗੂ ਗਿੱਲ ਜੀ ਤੇ ਮੈਮ ਨੇ ਇਹ ਨਿਮਰ ਤੇ ਮੈਮ, ਹਾਂਜੀ ਵਧੀਆ ਟ੍ਰੇਲਰ ਵਧੀਆ।
ਹਾਂਜੀ ਨਿਮਰਤ ਮੈਮ ਜੀ ਜੀ। ਅੱਛਾ, ਤੇ ਟ੍ਰੇਲਰ ਦੇ ਵਿੱਚ ਕੀ ਖਾਸ ਲੱਗਾ ਤੁਹਾਨੂੰ?
ਟ੍ਰੇਲਰ ਦੇ ਵਿੱਚ ਐਕਸ਼ਨ ਮੂਵੀ ਠੀਕ ਹੈ ਨਾ, ਬਾਕੀ ਰੋਮਾਂਸ ਸਭ ਕੁਛ ਹੈ ਜੀ।
ਓਕੇ ਓਕੇ ਸੋ Babbu Maan ਦੀ ਫਿਲਮ ਦਾ ਦੱਸ ਦਿਓ ਤੁਸੀਂ, ਹਸ਼ਰ ਫੇਵਰੇਟ ਆ ਤੁਹਾਡੀ, ਤੇ ਗੀਤ ਕਿਹੜੇ ਵਧੀਆ ਲੱਗਦੇ ਉਹਨਾਂ ਦੇ?
ਹਾਂਜੀ, ਗੀਤ ਇਹਨਾਂ ਦਾ ਜੀ ਮੇਰਾ ਤਾਂ ਆਲ ਟਾਈਮ ਫੇਵਰੇਟ ਹੈਗਾ ਮਿੱਤਰਾਂ ਦੀ ਛੱਤ ਰੁੜ ਗਈ, ਤੇ ਇੱਕ ਮੇਰਾ ਹੈਗਾ ਸੀ ਉੱਚੀਆਂ ਇਮਾਰਤਾਂ ਦੇ ਸੁਪਨਿਆਂ ਦੇ ਵੇਖ।
ਹਾਂ। ਅੱਛਾ, ਤੇ ਵੈਸੇ Babbu Maan ਦੇ ਤੁਸੀਂ ਕਦੇ ਮਿਲੇ ਹੋ ਉਹਨਾਂ ਨੂੰ?
ਹਾਂਜੀ,
ਅਹ, ਮਿਲੇ ਨਹੀਂ ਹੈਗੇ।
ਨਹੀਂ ਮਿਲੇ ਨਹੀਂ ਹੈ ਜੀ ਕਦੇ, ਮਿਲਣ ਦਾ ਟਾਈਮ ਨਹੀਂ ਮਿਲਿਆ ਕਦੇ, ਮਤਲਬ ਸਬੱਬ ਨਹੀਂ ਬਣਿਆ ਮਿਲਣ ਦਾ।
ਅੱਛਾ, ਕਿਆ ਬਾਤ ਹੈ।
ਹਾਂਜੀ।
ਸੋ ਜਦੋਂ ਫਿਲਮ ਰਿਲੀਜ਼ ਹੋਵੇਗੀ Shaunki Sardar, ਦੇਖਣ ਜਾਓਗੇ?
ਹਾਂ, ਜ਼ਰੂਰ ਦੇਖਣ ਜਾਵਾਂਗਾ ਜੀ। ਹਾਂਜੀ, thank you.
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ, thank you so much.
ਸੋ ਤੁਸੀਂ ਰਿਵਿਊ ਸੁਣ ਲਏ, ਲੋਕਾਂ ਨੂੰ ਫਿਲਮ ਦਾ ਟ੍ਰੇਲਰ ਟੀਜ਼ਰ ਕਾਫੀ ਪਸੰਦ ਵੀ ਆ ਰਿਹਾ ਤੇ ਗਾਣਿਆਂ ਦੀ ਚਰਚਾ ਤਾਂ ਤੁਸੀਂ ਸੁਣ ਹੀ ਚੁੱਕੇ ਹੋ ਵੀ Babbu Maan ਦੇ ਗਾਣੇ ਲੋਕਾਂ ਨੂੰ ਬਹੁਤ ਪਸੰਦ ਹੁੰਦੇ ਆ, ਕਈਆਂ ਨੇ ਤਾਂ ਅਖਾੜੇ ਵੀ ਉਹਨਾਂ ਦੇ ਅਟੈਂਡ ਕੀਤੇ ਹੋਏ ਆ। ਸੋ ਫਿਲਮ ਦੇ ਰਿਵਿਊਜ਼ ਜਿਹੜੇ ਦਿੱਤੇ ਆ ਉਹਨਾਂ ਨੇ ਟ੍ਰੇਲਰ ਟੀਜ਼ਰ Shaunki Sardar ਦੇ, ਤਾਂ ਉਹਨਾਂ ਦਾ ਕਹਿਣਾ ਵੀ ਜਦੋਂ ਫਿਲਮ ਰਿਲੀਜ਼ ਹੋਵੇਗੀ ਤਾਂ ਆਪਾਂ ਪੱਕਾ ਇਸ ਫਿਲਮ ਨੂੰ ਵੇਖਣ ਜਾਣਾ ਹੈ। ਸੋ ਮੈਨੂੰ ਉਮੀਦ ਹੈ ਤੁਹਾਨੂੰ ਇਸ ਦੇ ਰਿਵਿਊ ਜ਼ਰੂਰ ਪਸੰਦ ਆਏ ਹੋਣਗੇ। ਤੁਸੀਂ ਵੀ ਕੀ ਕਰਨਾ, ਜਦੋਂ ਇਹ ਫਿਲਮ ਸੋਲਾਂ ਮਈ ਨੂੰ ਰਿਲੀਜ਼ ਹੋਵੇਗੀ ਤੁਸੀਂ ਵੀ ਟਿਕਟਾਂ ਬੁੱਕ ਕਰਨੀਆਂ ਤੇ ਇਸ ਫਿਲਮ ਨੂੰ ਵੇਖਣ ਜ਼ਰੂਰ ਪਹੁੰਚੋ ਤੇ ਫਿਰ ਤੁਹਾਨੂੰ ਇਹ ਫਿਲਮ Shaunki Sardar ਕਿਵੇਂ ਦੀ ਲੱਗਦੀ ਹੈ ਸਾਨੂੰ ਵੀ ਜ਼ਰੂਰ ਦੱਸਿਓ।